ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਖੰਨਾ ਮੰਡੀ, ਜੋ ਕਿ ਪੰਜਾਬ ਦੀਆਂ ਮੰਡੀਆਂ ਦੇ ਵਿੱਚੋਂ ਬਹੁਤ ਜ਼ਿਆਦਾ ਵੱਡੀ ਮੰਡੀ ਹੈ, ਕਿਉਂਕਿ ਇੱਥੇ ਵਪਾਰੀ ਵੀਰ ਬਹੁਤ ਦੂਰ ਦੂਰ ਤੋਂ ਆਉਂਦੇ ਨੇ। ਸੋ ਅੱਜ ਤੁਹਾਨੂੰ ਚੈੱਕ ਕਰਾਉਣੇ ਆਪਾਂ ਤਿੰਨ ਨਗ। ਸੋ ਆਹ ਨੇ ਤਿੰਨ ਨਗ, ਉਹ ਬਹੁਤ ਟੌਪ ਦੇ ਨਗੀਨੇ ਨੇ। ਸੋ ਪਹਿਲਾਂ ਇਹਨਾਂ ਦੀ ਚਾਲ ਦੇਖੋ, ਫਿਰ ਬਾਈਆਂ ਨਾਲ ਗੱਲਬਾਤ ਕਰਾਵਾਂਗੇ ਆਪਾਂ। ਲੇਵਾ ਚੈੱਕ ਕਰ ਸਕਦੇ ਹੋ ਦੋਸਤੋ, ਚਾਲ ਦੇਖੋ, ਪੱਟ ਪੁੜੇ ਦੀਆਂ ਪੂਰੀਆਂ ਸਾਫ਼, ਇੱਕ ਤੋਂ ਇੱਕ ਨਗੀਨਾ ਵੀਰ ਹੋਣਾ ਕੋਲ। ਸੋ ਸਿੰਗ ਵਗੈਰਾ ਚੈੱਕ ਕਰ ਸਕਦੇ ਹੋ, ਚਾਲ ਦੇਖੋ। ਹੁਣ ਆਪਾਂ ਦੂਸਰਾ ਨਗੀਨਾ ਚੈੱਕ ਕਰਾਂਗੇ ਦੋਸਤੋ। ਇਹ ਵੀ ਦੇਖ ਸਕਦੇ ਹੋ ਕਿੰਨੀ ਸੋਹਣੀ ਮੱਝ ਆ ਇਹ। ਸੋ ਲੇਵਾ ਦੇਖ ਸਕਦੇ ਹੋ ਦੋਸਤੋ, ਚਾਲ ਪੱਖੋਂ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਮੱਝ ਆ ਇਹ। ਸੋ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਹੁਣ ਆਪਾਂ ਤੁਹਾਨੂੰ ਵੀਰ ਹੁਣਾਂ ਨਾਲ ਗੱਲਬਾਤ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਭਵਾਨੀਗੜ੍ਹ ਵੀਰੇ।
ਭਵਾਨੀਗੜ੍ਹ ਜੀ, ਖਾਸ ਭਵਾਨੀਗੜ੍ਹ ਜੀ।
ਖਾਸ ਭਵਾਨੀ।
ਅਹ ਕਿੰਨੇ ਨਗ ਲੈ ਕੇ ਆਏ ਸੀ ਅੱਜ ਆਪਾਂ?
ਨਗ ਲੱਗਿਆ ਪੱਠ।
ਠੀਕ ਹੈ ਜੀ। ਖੰਨਾ ਮੰਡੀ ਬਾਰੇ ਅਹ, ਕਿੰਨੇ ਕੁ ਵਪਾਰੀ ਆ ਸਕਦੇ ਨੇ ਇੱਥੇ?
ਵਪਾਰੀ ਵੀਰੇ ਬਹੁਤ ਆਉਂਦਾ, ਬਹੁਤ ਮੰਡੀ ਭਰਦੀ ਆ।
ਉਹਦਾ ਦੋ ਹਜ਼ਾਰ ਬੰਦਾ, ਚਾਰ ਹਜ਼ਾਰ ਬੰਦਾ ਹੀ ਆ।
ਦੋ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਲਵੇ ਜੋ ਨਗ ਨੇ ਜੀ, ਇਹ ਕਿੰਨੇ ਕਿੰਨੇ ਦੁੱਧ ਨੇ ਜੀ?
ਇਸੇ ਦੁੱਧ ਵੀਰੇ ਚੌਦਾਂ ਕਿਲੋ ਆ।
ਠੀਕ ਹੈ ਜੀ। ਤਾਜੀ ਸੂਈ ਹੋਈ ਆ?
ਤਾਜੀ ਸੂਈ ਆ।
ਨਹੀਂ, ਸਾਰੀਆਂ ਮੱਝਾਂ।
ਚਾਰ ਪੰਜ ਦਿਨ ਦੀ ਸੂਈ ਹੀ ਆ।
ਠੀਕ ਹੈ ਜੀ।
ਹਾਂ, ਮੁ- ਮੁੱਲ ਦਾ ਇੱਕ ਪੈਂਤੀ ਆ।
ਇੱਕ ਮਿੰਟ, ਠੀਕ ਹੈ ਜੀ। ਤੇ ਆਹ ਸੀ ਜਿਹੜੀ?
ਹਾਂ ਵੀਰੇ।
ਇਹ ਦੂਜਾ ਸੂਆ ਜੀ, ਸੂਈ ਤਾਜੀ, ਪੰਜ ਦਾ।
ਇਹ ਦੂਜਾ ਸੂਆ, ਪੰਜ ਦਿਨ ਦੀ ਸੂਈ ਆ।
ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਇੱਕ ਪੈਂਤੀ
ਠੀਕ
ਇੱਕ ਪੈਂਤੀ।
ਤੇ ਦਾ ਮੁੱਲ ਇੱਕ ਪੱਚੀ, ਬਾਰਾਂ ਕਿਲੋ ਦੁੱਧ ਜੀ।
ਇੱਕ ਪੱਚੀ, ਬਾਰਾਂ ਕਿਲੋ ਦੁੱਧ, ਠੀਕ ਹੈ ਜੀ।
ਹਾਂਜੀ, ਸਭ ਨੂੰ ਨੌ ਦੰਦ ਕੱਟੀ ਦੁੱਗੀ, ਖਾਸ ਲਹਿਰੇ ਦੀ ਹੈ।
ਹਲੋ। ਠੀਕ ਹੈ ਜੀ।
ਹਾਂਜੀ, ਉਧਰੋਂ ਮਾਲ ਹਰਿਆਣੇ ਚੋਂ ਲੈਂਦੇ ਆਪਣੀ।
ਸਾਰਾ ਮਾਲ।
ਠੀਕ ਹੈ ਜੀ। ਹਰਿਆਣੇ ਚ ਲਿਆ ਕੇ ਅੱਗੇ ਮੰਡੀਆਂ ਵਿੱਚ ਸੇਲ ਕਰ।
ਹਾਂਜੀ, ਅੱਗੇ ਮੰਡੀ ਆਉਂਦੇ ਆ, ਸਾਰਾ ਮਾਲ ਹਰਿਆਣੇ ਚੋਂ ਲੈਂਦੇ ਆ। ਦੋ ਹਜ਼ਾਰ ਇੱਕ ਦੀ ਆਪਣੀ ਦੌਣੀ ਆ, ਪੱਚੀ ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ, ਭਵਾਨੀਗੜ੍ਹ ਖਾਸਾ।
ਠੀਕ ਹੈ।
ਨੰਬਰ ਲਾ ਲਓ ਜੀ ਆਪਣਾ ਬਾਹਠ ਅੱਠ ਸੌ ਪੈਂਤੀ ਅਠਾਹਠ ਇੱਕ ਸੌ ਸਤੱਤਰ।
ਠੀਕ ਹੈ ਜੀ। ਸੋ ਨੰਬਰ ਨੋਟ ਕਰ ਲਿਓ ਦੋਸਤੋ, ਕਿਉਂਕਿ ਭਵਾਨੀਗੜ੍ਹ ਏਰੀਆ ਵੀ ਦਾ ਬਹੁਤ ਸੋਹਣੇ ਸੋਹਣੇ ਨਗ ਹੁੰਦੇ ਨੇ ਇਹਨਾਂ ਕੋਲ। ਸੇਲ ਪਰਚੇਜ਼ ਦਾ ਕੰਮ ਆ ਜੀ, ਕੰਟੈਕਟ ਕਰ ਸਕਦੇ ਹੋ ਕੋਈ ਵੀ ਪਸ਼ੂ ਖਰੀਦਣਾ ਤੁਸੀਂ ਨੇ, ਵੇਚਣਾ। ਠੀਕ ਹੈ ਜੀ, ਧੰਨਵਾਦ ਜੀ। ਸੋ ਇੱਕ ਨਗ ਹੋਰ ਦਿਖਾਉਣਾ ਦੋਸਤੋ ਤੁਹਾਨੂੰ।
ਸੂਈ ਸਵਾਈ ਆ।
ਤਾਜੀ ਸੂਈ ਹੋਈ ਆ। ਚਾਲ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ ਦੋਸਤੋ, ਪੂਰਾ ਵਧੀਆ।
ਸੋ ਚਾਲ ਚੈੱਕ ਕਰ ਸਕਦੇ ਹੋ ਦੋਸਤੋ, ਲੇਵਾ ਪੂਰਾ ਵਧੀਆ। ਸੋ ਬਾਕੀ ਆਪਾਂ ਅੰਕਲ ਜੀ ਨਾਲ ਗੱਲਬਾਤ ਕਰਾਉਣਾ ਤੁਹਾਡੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਣੇ ਸਰਹੰਦ ਭਰਾਈ, ਸਰਹੰਦ ਦੇ ਕੋਲੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਠੀਕ ਹੈ ਜੀ।
ਹਾਂਜੀ, ਆਪਾਂ ਦੋ ਲੈ ਕੇ ਆਏ ਹੋਏ।
ਕਿੰਨੇ ਨਗ ਲੈ ਕੇ ਆਏ ਸੀ ਅੱਜ ਆਪਾਂ? ਠੀਕ ਹੈ ਜੀ। ਇੱਕ ਇਹ ਤਾਜੀ ਸੂਈ ਹੋਈ ਹੈ ਨਾ ਜੀ?
ਇੱਕ ਇਹ ਰਾਤ ਦੀ ਸੂਈ ਵੀ, ਇੱਕ ਝੋਟੀ ਉਹ ਪਰਾਂ ਖੜਿਆ, ਪਹਿਲੇ ਸੂਈ ਸੂਈ ਵੀ ਆ।
ਠੀਕ ਹੈ ਜੀ। ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਜੀ?
ਇਹ ਰਾਤ ਦੀ ਸੂਈ ਵੀ ਆ ਜੀ, ਤਾਂ ਮਤਲਬ ਮਾਲਕਾਂ ਦਾ ਦੱਸਿਆ ਵੀ ਪਲੂਣ ਨੇ ਬਾਰਾਂ ਲੀਟਰ ਪਾਇਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ ਹੁਣ ਦੇਖੋ ਕਿੰਨਾ ਦਿੰਦੀ ਆ।
ਸੋ ਮੁੱਲ ਕੀ ਕਰਦੇ ਆ ਜੀ ਆਪਾਂ?
ਹੂੰ ਮੁੱਲ ਇੱਕ ਚਾਲੀ ਆ।
ਠੀਕ ਹੈ ਜੀ। ਤਾਂ ਵਪਾਰ ਦਾ ਕੰਮ ਆ ਜੀ ਆਪਣਾ?
ਵਪਾਰ ਦਾ ਕੰਮ।
ਠੀਕ ਹੈ ਜੀ। ਨੰਬਰ ਬੋਲ ਦਿਓ ਇੱਕ ਵਾਰ।
ਨੰਬਰ ਆਪਣਾ ਨੜਿੰਨਵੇਂ ਇੱਕ ਇਕਤਾਲੀ ਸਤਾਈ ਚਾਰ ਛੱਤੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਨਗ ਇੱਕ ਵਾਰ ਹੋਰ ਦੇਖ ਸਕਦੇ ਹੋ ਦੋਸਤੋ ਤੁਸੀਂ। ਇਹਦੇ ਮਗਰ ਕੀ ਹੈ ਜੀ? ਕੱਟੀ ਹੈ ਜੀ?
ਕੱਟੀ ਆ ਬਾਈ, ਕੱਟੀ।
ਠੀਕ ਹੈ ਜੀ। ਸੋ ਕੱਟੀ ਹੈ ਜੀ। ਸਿੰਗ ਲੇਵਾ ਬਹੁਤ ਸਾਫ ਆ ਜੀ। ਕੰਟੈਕਟ ਕਰ ਸਕਦੇ ਹੋ ਇਸ ਏਰੀਏ ਦੇ ਵੀਰ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਗ ਹੋਰ ਦਿਖਾਉਣਾ ਤੁਹਾਨੂੰ ਬਹੁਤ ਸੋਹਣਾ। ਸੋ ਚੈੱਕ ਕਰ ਲਓ, ਚਾਲ, ਲੇਵਾ, ਸਨੱਖ ਪਾਉਣਾ ਪੂਰਾ ਵਧੀਆ, ਪੱਟ ਪੁੜੇ ਵੀ ਸਾਫ। ਸੋ ਬਾਕੀ ਆਪਾਂ ਅੰਕਲ ਜੀ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਹਾਂਜੀ, ਸਤਿ ਸ੍ਰੀ ਅਕਾਲ ਪੁੱਤ। ਹਾਂ, ਅਸੀਂ ਰਾਮਗੜ੍ਹ ਭੁੱਲਰ ਤੋਂ ਆ, ਲੁਧਿਆਣਾ ਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਲੁਧਿਆਣਾ, ਠੀਕ ਹੈ। ਕਿੰਨੇ ਨਗ ਲੈ ਕੇ ਆਏ ਸੀ ਜੀ?
ਅਸੀਂ ਚਾਰ ਲੈ ਕੇ ਆਏ ਸੀਗੇ ਜੀ।
ਤੇ ਇਹ ਸੂਣ ਵਾਲੀ ਹੈ ਜੀ ਜਾਂ ਸੂਈ ਹੋਈ ਹੈ?
ਹਾਂ ਜੀ, ਸੂਣ ਵਾਲੀ ਹੈ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂ ਜੀ?
ਹਜੇ ਲੈ ਜੂ ਜੀ ਪੰਜ ਸੱਤ ਦਿਨ।
ਠੀਕ ਹੈ ਜੀ।
ਹਾਂ
ਤੇ ਕੀ ਮੁੱਲ ਕਰਦੇ ਜੀ ਆਪਾਂ?
ਹਾਂਜੀ, ਮੁੱਲ ਤਾਂ ਢਾਈ ਲੱਖ ਰੁਪਏ ਮੰਗਦੇ ਜੀ।
ਮੁੱਲ ਕੀ ਕਰਦੇ ਜੀ ਆਪਾਂ? ਠੀਕ ਹੈ ਜੀ।
ਹਾਂਜੀ।
ਪਹਿਲਾਂ ਦੁੱਧ ਕਿੰਨਾ ਸੀ ਜੀ ਇਹਦੇ ਥੱਲੇ?
ਨਹੀਂ ਜੀ, ਇਹਨੇ ਪਲੂਣ ਸੂਣਾ ਹਜੇ।
ਅੱਛਾ ਜੀ, ਪਹਿਲੀ ਵਾਰ ਭਲੂਣ ਸੂਣਾ, ਠੀਕ ਹੈ ਜੀ।
ਹਾਂ ਹਾਂ, ਨਸਲ ਚੰਗੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂ,
ਸੋ ਅੰਕਲ ਜੀ ਦਾ ਸੇਲ ਪਰਚੇਜ਼ ਦਾ ਕੰਮ ਆ, ਜੋ ਵੀ ਵੀਰ ਕੰਟੈਕਟ ਕਰਨਾ ਚਾਹੁੰਦੇ ਨੇ ਆਪਾਂ ਨੰਬਰ ਪੁੱਛਦੇ ਆ। ਅੰਕਲ ਜੀ ਨੰਬਰ ਦੱਸ ਦਿਓ ਇੱਕ ਵਾਰ।
ਸਤਾਨਵੇਂ ਅੱਠ ਸੌ ਦਸ ਬਿਆਲੀ ਨੌ ਤਰਵੰਜਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਦੇਖੋ ਦੋਸਤੋ, ਸੋਹਣੇ ਸੋਹਣੇ ਨਗ, ਤਾਜ਼ੀਆਂ ਸੂਈਆਂ ਹੋਈਆਂ। ਸੋ ਖੰਨਾ ਮੰਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਆ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਣਾ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ।
ਠੀਕ ਹੈ ਜੀ। ਕਿੰਨੇ ਨਗ ਲੈ ਕੇ ਆਏ ਜੀ ਅੱਜ?
ਅੱਜ ਤਿੰਨ ਲਿਆਂਦੇ।
ਠੀਕ ਹੈ ਜੀ, ਇੱਕ ਰਹਿ ਗਿਆ ਜੀ ਹੁਣ ਕਿ?
ਹਾਂਜੀ ਹਾਂਜੀ।
ਠੀਕ ਹੈ, ਚਲੋ ਵਧੀਆ ਜੀ। ਇਹ ਇਹ ਕਿਵੇਂ ਸੂਏ ਜੀ?
ਇਹ ਤੀਸਰੇ ਸੂਈ ਆ।
ਅੱਛਾ ਜੀ, ਮਗਰ ਕੀ ਹੈ ਜੀ ਇਹਦੇ?
ਅਗਰ ਕੱਟਾ ਇਹਦੇ।
ਕੱਟਾ, ਠੀਕ ਹੈ। ਦੁੱਧ ਕਿੰਨਾ ਕੁ ਜੀ?
ਦੁੱਧ ਹੁਣ ਦਸ ਬਾਰਾਂ ਕਿਲੋ।
ਠੀਕ ਹੈ ਜੀ। ਕੀ ਮੁੱਲ ਮੰਗਦੇ ਜੀ ਆਪਾਂ?
ਮੁੱਲ ਤੇ ਇਹਦਾ ਪਚਾਸੀ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਪੂਰੀ ਵਧੀਆ ਲੇਵਾ ਗਾ, ਪੱਟ ਪੜੇ ਦੀ ਸਾਫ ਆ ਤੇ ਮਗਰੇ ਦੇ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ?
ਸਤਿ ਸ੍ਰੀ ਅਕਾਲ। ਬੁੱਟਰ,
ਬੁੱਟਰ ਤੋਂ। ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮੋਗਾ ਪੈ ਜਾਂਦਾ।
ਅੱਛਾ, ਮੋਗਾ ਜ਼ਿਲ੍ਹਾ।
ਬਸ ਤੂੰ ਲੱਗਾ ਜਿਹੜਾ ਮੜ।
ਮੋਗਾ ਕਿਹੜਾ ਜ਼ਿਲ੍ਹਾ ਵੀਰੇ?
ਜ਼ਿਲ੍ਹਾ ਮੋਗਾ ਜੀ, ਪਿੰਡ ਬੁੱਟਰ ਆ ਬਈ।
ਜ਼ਿਲ੍ਹਾ ਮੋਗਾ। ਪਿੰਡ ਕਿਹੜਾ ਜੀ? ਪਿੰਡ ਬੁੱਟਰ ਜੀ। ਕਿੰਨੇ ਜਾਨਵਰ ਲੈ ਕੇ ਆਏ ਅੱਜ?
ਅੱਜ ਤਿੰਨ ਜਾਨਵਰ ਲੈ ਕੇ ਆਏ ਸੀ, ਇੱਕ ਰਹਿ ਗਈ।
ਇੱਕ ਰਹਿ ਗਈ। ਠੀਕ ਹੈ ਜੀ। ਇਹ ਸਿਉਣਾ ਜੀ ਜਾਂ ਕਿਵੇਂ ਜੀ?
ਇਹ ਪੰਦਰਾਂ ਦਿਨ ਕੱਚੇ ਆ, ਤੀਹ ਤਰੀਕ ਨੂੰ ਦਿਨ ਪੂਰੇ ਆ ਬਈ।
ਠੀਕ ਹੈ ਜੀ। ਤੇ ਦੁੱਧ ਦਾ ਰਿਕਾਰਡ ਕੀ ਹੈ ਜੀ ਇਹਦਾ?
ਦੁੱਧ ਸਤਾਰਾਂ ਕਿਲੋ ਆ ਵੀਰੇ ਨੈਟ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੀ ਆਪਾਂ?
ਡਿਮਾਂਡ ਇਹਦੀ ਢਾਈ ਆ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਪੱਟ ਪੁੱਟ ਦੀ ਪੂਰੀ ਵਧੀਆ। ਤੇ ਕਿੰਨਵਾਂ ਸੂਆ ਹੋਊਗਾ ਵੀਰੇ ਇਹਦਾ?
ਇਹ ਸੂਆ ਵੀਰੇ ਤੀਜਾ ਸੂਣੀ ਹੈ।
ਤੀਜਾ ਸੂਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਪੋਜੇਵਾਲ ਤੇ ਜੀ, ਨਵਾਂ ਸ਼ਹਿਰ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਨਵਾਂ ਸ਼ਹਿਰ। ਕਿੰਨੇ ਨਗ ਲੈ ਕੇ ਆਏ ਹੋ ਜੀ ਅੱਜ?
ਅੱਜ ਛੇ ਲਿਆਂਦੇ ਜੀ,
ਠੀਕ ਹੈ ਜੀ। ਤੇ ਗੱਭਣ ਕਿੰਨੀਆਂ ਨੇ ਜੀ? ਤੇ
ਪੰਜ ਗੱਭਣਾ, ਇੱਕ ਸੂਈ ਵੀ।
ਇੱਕ ਸੂਈ ਹੋਈ ਹੈ। ਠੀਕ ਹੈ ਜੀ।
ਹਾਂਜੀ,
ਦਿਖਾ ਸਕਦੇ ਹੋ ਕਿਹੜੀ ਕਿਹੜੀ ਗੱਭਣ?
ਆ ਚਾਰ ਡੰਗਰ ਰਹਿੰਦੇ, ਦੋ ਬੇਗੇ ਜੀ।
ਅੱਛਾ ਜੀ, ਠੀਕ ਹੈ ਜੀ। ਸੋ ਇਹਦਾ ਕੀ ਹੈ ਮਤਲਬ ਰਿਕਾਰਡ ਜੀ ਦੁੱਧ ਦਾ?
ਇਹ ਤੀਜੇ ਸੂਆ ਹੁਣ ਸੂਣਾ ਜੀ ਨੇ।
ਠੀਕ ਹੈ ਜੀ।
ਹਾਂਜੀ, ਹੁਣ ਤਾਂ ਪੰਦਰਾਂ ਸੋਲਾਂ ਕਿਲੋ ਦੀ ਓਟ ਤੇ ਆਈ ਹੈਗੀ ਜੀ।
ਦੁੱਧ ਕਿੰਨਾ ਕੁ ਹੈ ਜੀ? ਠੀਕ ਹੈ ਜੀ। ਤੇ ਆ ਦੂਸਰੀ ਹੈ ਜਿਹੜੀ?
ਇਹ ਵੀ ਤੀਜੇ ਸੂਏ ਜੀ।
ਤੀਜੇ ਸੂਏ। ਠੀਕ ਹੈ ਜੀ। ਤੇ ਉਹ ਵਾਲੀ ਜੀ?
ਇਹ ਚੌਥੇ ਸੂਏ ਜੀ।
ਇਹ ਚੌਥੇ ਸੂਏ। ਠੀਕ ਹੈ ਜੀ।
ਹਾਂਜੀ, ਇਹ ਰਾਤ ਦੀ ਸੂਈ ਵੀ ਹੈ ਜੀ।
ਉਹ ਤਾਜੀ ਸੂਈ ਆ ਹਨਾ ਜੀ? ਠੀਕ ਹੈ ਜੀ।
ਪਿੱਛੇ ਤੇ ਘੁਮਾ ਦਿਓ।
ਇਹ ਕੀ ਹੈ ਜੀ ਮਗਰ? ਕੱਟੀ ਹੈ ਜੀ।
ਕੱਟੀ ਹੈ ਜੀ।
ਠੀਕ ਹੈ ਜੀ।
ਨੀ ਮੈਂ ਰੱਖੀ ਲੈ ਕੇ ਦਿਖਾ ਦੇ।
ਸੋ ਲੇਵਾ ਚੈੱਕ ਕਰ ਸਕਦੇ ਹੋ ਦੋਸਤੋ, ਤਾਜੀ ਸੂਈ ਆ, ਮਗਰ ਕੱਟੀ ਆ।
ਹਟ ਪੁੱਤ।
ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
ਇਹਦਾ ਡੇਢ ਲੱਖ ਹੈ ਜੀ।
ਠੀਕ ਹੈ ਜੀ। ਸੋ ਪੱਟ ਪੁੜੇ ਦੀਆਂ ਸਾਰੀਆਂ ਹੀ ਸਾਫ਼ ਨੇ ਦੋਸਤੋ, ਲੇਵੇ ਵੀ ਵਧੀਆ ਨੇ, ਪੂਰੇ ਪੂਰੇ ਵਧੀਆ ਹੱਡ ਗੋਡੇ ਦੀਆਂ ਨੇ। ਇਹ ਜਿਹੜੀਆਂ ਸੂਣ ਵਾਲੀਆਂ ਨੇ ਇਹਨਾਂ ਦਾ ਕੀ ਮੁੱਲ ਕਰਦੇ ਆ ਆਪਾਂ?
ਹਾਂਜੀ, ਇਹਨਾਂ ਦਾ ਦੋਵਾਂ ਦਾ ਡੇਢ ਡੇਢ ਮੰਗਦੇ ਜੀ। ਉਹ ਪਰਲੀ ਦਾ ਵੀ ਡੇਢ ਆ, ਗਬਦੀ ਦਾ ਇੱਕ ਵੀਹ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਮੁੱਲ ਤਾਂ ਮੰਡੀ ਜਾਂਦੇ, ਬਾਕੀ ਹੋਏ ਜਾਂਦੀ ਗੱਲ।
ਬਾਕੀ ਹਾਂਜੀ ਹਾਂਜੀ ਮੰਡੀ ਦਾ ਵੱਧਦਾ ਰਹਿੰਦਾ ਜੀ। ਹਾਂਜੀ, ਠੀਕ ਹੈ, ਧੰਨਵਾਦ ਵੀਰ ਜੀ।
ਹਾਂਜੀ,
ਸੋ ਵੀਰ ਹੋਰਾਂ ਦਾ ਜਿਹੜਾ ਕੰਮ ਆ ਜੀ ਉਹ ਪਸ਼ੂ ਵੇਚਣ ਤੇ ਖਰੀਦਣ ਦਾ ਹੈਗਾ। ਇੱਕ ਵਾਰ ਦੁਬਾਰਾ ਆਪਾਂ ਪਿੰਡ ਪੁੱਛ ਲੈਂਦੇ ਆ ਤੇ ਫੋਨ ਨੰਬਰ ਜ਼ਰੂਰ ਪੁੱਛਦੇ ਆ ਵੀਰ ਤੋਂ। ਵੀਰ ਜੀ ਆਪਣਾ ਪਿੰਡ ਦੱਸੋ ਦੁਬਾਰਾ ਜੀ।
ਪੋਜੇਵਾਲ ਜੀ, ਨਵਾਂ ਸ਼ਹਿਰ ਜੀ।
ਭੋਜੇਵਾਲ, ਜ਼ਿਲ੍ਹਾ ਨਵਾਂ ਸ਼ਹਿਰ। ਤੇ ਇੱਕ ਵਾਰ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਜੀ।
ਚੁਰਾਨਵੇਂ ਛੇ ਚਾਲੀ ਜੀ, ਬਾਹਠ ਛੇ ਪੰਤਾਲੀ।
ਠੀਕ ਹੈ ਜੀ, ਠੀਕ ਹੈ ਜੀ। ਜੇ ਕਿਸੇ ਵੀਰ ਨੇ ਪਸ਼ੂ ਵਧੀਆ ਖਰੀਦਣੇ ਹੋਣ ਜਾਂ ਵੇਚਣੇ ਹੋਣ, ਵੀਰਾਂ ਨਾਲ ਕੰਟੈਕਟ ਕਰ ਸਕਦਾ। ਸੋ ਕੁਆਲਿਟੀ ਦੇਖ ਲਓ, ਜਿਹੜੇ ਵੀ ਵੀਰ ਨਗ ਚੁਣਦੇ ਨੇ ਵੇਚਣ ਲਈ, ਪੂਰੀ ਵਧੀਆ ਕੁਆਲਿਟੀ ਦੇ ਹੁੰਦੇ ਨੇ ਉਹ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ?
ਸਹੀ ਗੱਲ ਜੀ। ਸਾਡਾ ਰੋਪੜ ਆਈ ਜ਼ਿਲ੍ਹਾ।
ਰੋਪੜ ਜ਼ਿਲ੍ਹਾ, ਠੀਕ ਹੈ ਜੀ। ਤੇ ਇੱਕ ਨਗ ਲੈ ਕੇ ਆਏ ਜੀ ਅੱਜ?
ਦੂਜੇ ਸੂਏ ਹੈ ਜੀ।
ਦੂਜੇ ਸੂਏ। ਕਿੰਨਾ ਦੁੱਧ ਹੈ ਜੀ?
ਦੁੱਧ ਤਾਂ ਪਿਛਲੇ ਸਾਲ ਸੋਲਾਂ ਲੀਟਰ ਕੱਢਿਆ ਜੀ ਨਾ ਪਹਿਲਣ ਨਾ ਫਲੂਣ ਨਾ।
ਅੱਛਾ ਜੀ, ਅੱਛਾ, ਦੂਜੇ ਸੂਏ, ਠੀਕ ਹੈ ਜੀ।
ਦੂਜੇ ਸੂਏ ਹੈ ਜੀ।
ਸੋ ਦੇਖ ਸਕਦੇ ਹੋ ਦੋਸਤੋ ਲੇਵਾ। ਇਹ ਗੱਭਣਾ ਕੇ ਹਜੇ?
ਇਹਦੇ ਉੱਨੀ ਤਰੀਕ ਨੂੰ ਦਿਨ ਪੂਰੇ ਹੈ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ। ਸੋ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਮੁੱਲ ਤਾਂ ਡੇਢ ਕਰਦੇ ਜੀ।
ਠੀਕ ਹੈ ਜੀ, ਚਲੋ ਧੰਨਵਾਦ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ੍ਰੀ ਅਕਾਲ ਜੀ। ਮਾਨਕ ਮਾਜਰਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਲੁਧਿਆਣਾ, ਠੀਕ ਹੈ ਜੀ। ਕਿੰਨੇ ਨਗ ਲੈ ਕੇ ਆਏ ਤੀ ਜੀ ਅੱਜ?
ਦੋ ਲੈਂਦੀ ਦੀ ਗੱਬਣ ਦੀ ਵਿਕਲੀ ਜੀ, ਇਹ ਸੂਈ ਰਹਿ ਗਈ।
ਇਹ ਸੀ ਜੀ। ਇਹਦੇ ਮਗਰ ਕੀ ਹੈ ਜੀ?
ਕੱਟਾ ਜੀ।
ਕੱਟਾ, ਠੀਕ ਹੈ ਜੀ। ਸੋ ਕਿੰਨੇ ਲੀਟਰ ਦੁੱਧ ਹੈ ਜੀ ਹੁਣ ਇਸ ਟਾਈਮ?
ਇਸ ਟਾਈਮ ਤਾਂ ਦਸ ਲੀਟਰ ਹੈ ਜੀ, ਹਫਤੇ ਦੀ ਸੂਈ ਹੋਈ ਹੈ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ ਆਪਾਂ?
ਮੁੱਲ ਪਚਾਨਵੇਂ ਹੈ ਜੀ, ਹਾਂ ਨਾ ਪਚਾਸੀ ਦੇ ਦਾਂਗੇ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਦੋਸਤੋ ਕੱਟਾ ਗਾ ਮਗਰ,
ਤੀਜੇ ਸੂਏ ਸੂਈ ਹੈ ਜੀ ਝੋਟੀ।
ਤੀਜੇ ਸੂਏ ਝੋਟੀ ਹੈ ਜੀ। ਥਣ ਚੈੱਕ ਕਰ ਲਓ ਜੀ ਬਾਈ, ਚਾਰੋਂ ਥਣ ਚਲਾ ਕੇ ਦੇਖ ਰਿਹਾ। ਸੋ ਇੱਕ ਨਗ ਹੋਰ ਦਿਖਾਉਣਾ, ਬਹੁਤ ਸੋਹਣਾ ਨਗ ਆ, ਪਹਿਲਾਂ ਚੈੱਕ ਕਰ ਲਓ ਤੇ ਬਾਈਆਂ ਨਾਲ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਬਾਈ। ਮਾਣੂਕਾ ਪਿੰਡ ਆ ਵੀਰੇ, ਲੁਧਿਆਣਾ ਵੀਰੇ।
ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਜ਼ਿਲ੍ਹਾ ਲੁਧਿਆਣਾ, ਠੀਕ ਹੈ ਜੀ। ਕਿੰਨੇ ਨਗ ਲੈ ਕੇ ਆਏ ਸੀ ਅੱਜ?
ਅਸੀਂ ਤਿੰਨ ਲੈ ਕੇ ਆਏ ਬਾਈ।
ਠੀਕ ਹੈ ਜੀ। ਸੋ ਇਹਦਾ ਕੀ ਹੈ ਜੀ, ਮਤਲਬ ਦੁੱਧ ਕਿੰਨਾ ਜੀ ਇਹਦੇ ਥੱਲੇ?
ਇਹਦੇ ਲਈ ਹੈਗਾ ਵੀਰੇ ਸਤਾਰਾਂ ਕੁ ਲੀਟਰ।
ਠੀਕ ਹੈ ਜੀ। ਸਿਉਣ ਵਾਲੀ ਹੈ ਜੀ ਇਹ?
ਹਾਂਜੀ,
ਕਿੰਨੇ ਕੁ ਦਿਨ ਲੈ ਜੀ?
ਇਹ ਲੈ ਜੂ ਬਾਈ ਦਸ ਕੁ ਦਿਨ ਲੈ ਜੂ।
ਬਸ ਠੀਕ ਹੈ। ਕੀ ਮੁੱਲ ਕਰਦੇ ਆ ਜੀ ਆਪਾਂ?
ਮੁੱਲ ਇਹਦਾ ਵੀਰੇ ਇੱਕ ਚਾਲੀ ਕਰ।
ਠੀਕ ਹੈ ਜੀ। ਬਾਕੀ ਮੌਕੇ ਤੇ ਆਣਾ ਜੀ, ਘੱਟ ਵੱਧ ਹੋ ਜਾਂਦੀ ਹੈ।
ਹਾਂ ਬਾਈ।
ਠੀਕ ਹੈ ਜੀ, ਧੰਨਵਾਦ ਵੀਰ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਖੰਨਾ ਮੰਡੀ ਦੇ ਵਿੱਚ। ਸੋ ਅੱਜ ਜਿਹੜੀ ਪੰਦਰਾਂ ਤਰੀਕ ਦੀ ਮੰਡੀ ਆ, ਬਹੁਤ ਜ਼ਿਆਦਾ ਭਰੀ ਹੋਈ ਆ, ਬਹੁਤ ਜ਼ਿਆਦਾ ਨਗ ਆਏ ਹੋਏ ਨੇ। ਸੋ ਬਹੁਤ ਸੋਹਣੇ ਸੋਹਣੇ ਨਗ ਆਏ ਹੋਏ ਨੇ, ਬਹੁਤ ਜ਼ਿਆਦਾ ਮਾਲ ਆਇਆ ਹੈ ਦੋਸਤੋ ਅੱਜ।